ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਅਤੇ ਮੈਡੀਕਲ ਸਿੱਖਿਆ ਤੇ ਖੋਜ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਡਿਪਟੀ ਕਮਿਸ਼ਨਰ ਤੇ ਹੋਰ ਅਧਿਕਾਰੀਆਂ ਨਾਲ ਪਟਿਆਲਾ ਦੀ ਵੱਡੀ ਨਦੀ ਤੇ ਨਾਲ ਲੱਗਦੇ ਇਲਾਕਿਆਂ ਦਾ ਦੌਰਾ ਕਰਕੇ ਹੜ੍ਹ ਰੋਕੂ ਪ੍ਰਬੰਧਾਂ ਦਾ ਜਾਇਜ਼ਾ ਲਿਆ। ਉਨ੍ਹਾਂ ਕਹਿ ਕੇ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਆਪਣੇ ਨਾਗਰਿਕਾਂ ਦਾ ਜਾਨ ਮਾਲ ਦੀ ਸੁਰੱਖਿਆ ਲਈ ਵਚਨਬੱਧ ਹੈ ਤੇ ਮਾਨਸੂਨ ਦੇ ਚੱਲਦਿਆਂ ਬਰਸਾਤਾਂ ਦੌਰਾਨ ਕਿਸੇ ਦਾ ਕੋਈ ਵੀ ਨੁਕਸਾਨ ਨਹੀਂ ਹੋਣ ਦੇਵੇਗੀ। ਜਿਹੜਾ ਮਲਵਾ ਪਾਈ ਕਿ ਉਹ ਤੁਹਾ ਚੈਪਟਰ ਸੇ ਕਰ ਲਈ ਸਰ ਆਪਾਂ ਨੂੰ ਵੀ ਦੋ ਹੋਰ ਨਾ ਆ ਗਿਆ ਤਾਂ ਜੀ ਜੀ ਬੱਚੇ ਮੈਂ ਕੀ ਕਹਿੰਦਾ ਆਪਣਾ ਕੋਚ ਰਕਵਿੰਦਰ ਰਸਿਕਾਲ ਜੀ ਮੈਂ ਡਾਕਟਰ ਬਲਵੀਰ ਸਿੰਘ ਮੇਰੇ ਨਾਲ ਡੈਪਟੀ ਕਮਿਸ਼ਨਰ ਸਾਰੇ ਐਡਮਿਨਿਸਟ੍ਰੇਸ਼ਨ ਦੇ ਸਾਰੇ ਮਹਿਕਮੇ ਦੇ ਬੰਦੇ ਆ ਜੀ ਡਰੇਨੇਜ ਦੇ ਪੀਡੀਏ ਦੇ ਔਰ ਸਾਰੇ ਇਰੀਗੇਸ਼ਨ ਵਾਲੇ ਇਹ ਤੁਸੀਂ ਦੇਖ ਰਹੇ ਹੋ ਇਹ ਜਿਹੜਾ ਫਰੋਲੀ ਦਾ ਗੁਰਦੁਆਰਾ ਸਾਹਿਬ ਆ ਜੀ ਇਹਦੇ ਨਾਲ ਇੱਥੋਂ ਜਿਹੜਾ ਪਿਛਲੀ ਵਾਰ ਇਹ ਜਿਹੜੇ ਫਲੱਡ ਆਏ ਸੀਗੇ ਉਹ ਇੱਥੋਂ ਪਾਣੀ ਸਾਰਾ ਗਿਆ ਸੀ ਜਿਹੜਾ ਆਰਬਨ ਸਟੇਟ ਚਨਾਰ ਬਾਗ ਜਿੰਨਾ ਵੀ ਸਾਰਾ ਏਰੀਆ ਜਿਹੜਾ ਫਲਡਿੰਗ ਹੋਈ ਸੀ ਔਰ ਉਸ ਤੋਂ ਬਾਅਦ ਜਾ ਕੇ ਫਰੈਂਡਸ ਇਨਕਲੇਵ ਜਿੰਨਾ ਵੀ ਆਪਣਾ ਬੱਸ ਸਟੈਂਡ ਦਾ ਏਰੀਆ ਇੱਥੋਂ ਸਾਰਾ ਗਿਆ ਸੀ ਪਾਣੀ ਇਹਦਾ ਅਸੀਂ ਹੁਣ ਬੰਨ ਜਿਹੜਾ ਸਟ੍ਰੈਂਥਨ ਕਰਤਾ ਔਰ ਬੋਰੀਆਂ ਭਰ ਕੇ ਅੰਦਰ ਨੂੰ ਹੋਰ ਵੀ ਜ਼ਿਆਦਾ ਸਟ੍ਰੈਂਥਨ ਕੀਤਾ ਜਾ ਰਿਹਾ ਸੋ ਮੈਂ ਸਾਰੇ ਜਿੰਨੇ ਸਾਡੇ ਰੈਜ਼ੀਡੈਂਟ ਸਨ ਉਹਨਾਂ ਨੂੰ ਸ਼ੋਰ ਕਰਨਾ ਚਾਹੁੰਦਾ ਕਿ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਜੀ ਅਸੀਂ ਇੱਥੇ ਖੜੇ ਹਾਂ ਹਰ ਬਰਸਾਤ ਵਿੱਚ ਅਸੀਂ ਇੱਥੇ ਖੜਾਗੇ ਤੁਹਾਨੂੰ ਆ ਕੇ ਦੇਖਣ ਦੀ ਲੋੜ ਨਹੀਂ ਹੈ ਔਰ ਅਗਲੇ ਸਾਲ ਉਹਦਾ ਚੰਡੀਗੜ੍ਹ ਦੇ ਵਿੱਚ ਵੀ ਮੁਹਾਲੀ ਦੇ ਵਿੱਚ ਵੀ ਔਰ ਫਤਿਹਗੜ੍ਹ ਸਾਹਿਬ ਔਰ ਪਟਿਆਲੇ ਦੇ ਵਿੱਚ ਜਿੱਥੇ ਜਿੱਥੇ ਸਾਡੇ ਕੋਲ ਜਗ੍ਹਾ ਹੈਗੀ ਅਸੀਂ ਛੋਟੇ ਛੋਟੇ ਲੇਕ ਵੀ ਕ੍ਰੀਏਟ ਕਰਾਂਗੇ ਹੋਰ ਵੀ ਜਿਹੜਾ ਪਾਣੀ ਵਾਸਤੇ ਆ ਬਹੁਤ ਸਾਰੇ ਖੂਹ ਵੀ ਬਣਾਵਾਂਗੇ ਅਸੀਂ ਸੈਕੜਿਆਂ ਦੀ ਗਿਣਤੀ ਦੇ ਵਿੱਚ ਤੇ ਸਾਡੀ ਕੋਸ਼ਿਸ਼ ਹੈ ਕਿ ਇਹਦਾ ਪੱਕਾ ਸਮੱਸਿਆ ਅਸੀਂ ਹੱਲ ਕਰਾਂਗੇ ਕਿ ਪਟਿਆਲੇ ਨੂੰ ਜਿਹੜੀ ਕਹਿੰਦੇ ਹੜਾਂ ਦੀ ਮਾਰ ਹੈ ਉਹ ਤੁਸੀਂ ਇਸ ਸਾਲ ਬਾਅਦ ਨਹੀਂ ਕਰੋਗੇ ਕਿ ਪਟਿਆਲੇ ਨੂੰ ਹੜਾਂ ਦੀ ਮਾਰ ਆ ਉਹ ਨਹੀਂ ਹੋਏਗੀ ਔਰ ਜ਼ਮੀਨ ਦੇ ਵਿੱਚ ਪਾਣੀ ਵੀ ਹੋਏਗਾ ਆਰਵਲੀਆਂ ਪੀੜ੍ਹੀਆਂ ਲਈ ਸੋ ਸਾਰਿਆਂ ਨੂੰ ਮੈਂ ਆਪਣੇ ਜਿੰਨੇ ਵੀ ਸਾਡੇ ਪਟਿਆਲੇ ਦੇ ਸਾਰੇ ਸਮੁੱਚੇ ਸ਼ਹਿਰ ਨ कमिटड है पटियाले हड़ नहीं आने आन बाकी उपर सानु भी सतगुरु सच्चे पातशाह की कृपा होगी और बिल्कुल कामयाब होवे बहुत बहुत धन्यवाद इंडिया क्राइम न्यूज के खिलाफ इंडिया क्राइम न्यूज